ਅਸੀਂ ਹੁਣ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਬਣਾਏ ਗਏ SummerPalce ਦੇ ਬਾਹਰ ਖੜ੍ਹੇ ਹਾਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ SummerPalce ਨੂੰ ਲਗਭਗ ਚੌਦਾਂ ਸਾਲ ਬੰਦ ਰੱਖਿਆ ਗਿਆ ਸੀ, ਪਰ ਹੁਣ ਇਸ ਨੂੰ ਜਨਤਾ ਵਾਸਤੇ ਦੇਖਣ ਲਈ ਖੋਲ੍ਹ ਦਿੱਤਾ ਗਿਆ ਹੈ। ਆਜੋ ਹੁਣ ਤੁਹਾਨੂੰ ਮਹਿਲ ਦੇ ਅੰਦਰ ਲੈ ਕੇ ਚੱਲਦੇ ਹਾਂ। ਇਹ ਮਹਿਲ ਚੁਰਾਸੀ ਏਕੜ ਵਿੱਚ ਬਣਾਇਆ ਗਿਆ ਹੈ। ਮਹਿਲ ਦੇ ਅੰਦਰ ਦਾਖਲ ਹੁੰਦਿਆਂ ਹੀ ਦਰਸ਼ਨੀ ਡਿਉਢੀ ਨਜ਼ਰ ਆਉਂਦੀ ਹੈ ਤੇ ਇੱਥੇ ਇੱਕ ਸੀਨ ਡਿਪਿਕਟ ਕੀਤਾ ਗਿਆ ਹੈ, ਜਿਸ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਸਿੰਘਾਸਨ ਤੇ ਬੈਠੇ ਦਿਖਾਇਆ ਗਿਆ ਹੈ ਤੇ ਉਹਨਾਂ ਦੇ ਨਾਲ ਉਹਨਾਂ ਦੇ ਦੋ ਜਰਨੈਲ ਹਰੀ ਸਿੰਘ ਨਲਵਾ ਤੇ ਸੱਜੇ ਪਾਸੇ ਤੇ ਖੱਬੇ ਪਾਸੇ ਜਨਰਲ ਫਤਿਹ ਸਿੰਘ ਹੋਣਾਂ ਨੂੰ ਦਿਖਾਇਆ ਗਿਆ ਹੈ। ਬਹੁਤ ਸੁੰਦਰ ਦ੍ਰਿਸ਼ ਹੈ ਅੰਦਰ ਦਾ। ਸਿੰਘਾਸਨ ਤੇ ਬੈਠੇ ਵਾਲਾ ਦ੍ਰਿਸ਼ ਉੱਪਰੋਂ ਦੇਖਣ ਨੂੰ ਕਾਫੀ ਸੋਹਣਾ ਲੱਗਦਾ। ਤੇ ਜਦੋਂ ਇਹ ਮਹਿਲ ਤੇ ਬਾਗ ਬਣਾਇਆ ਗਿਆ ਸੀ, ਉਸ ਦਾ ਜੋ ਵੀ ਜਿੱਦਾਂ ਬਣਾਇਆ ਗਿਆ ਸੀ, ਉਸ ਦਾ ਇੱਕ ਮਾਡਲ ਤਿਆਰ ਕੀਤਾ ਗਿਆ ਹੈ, ਜੋ ਕਿ ਇੱਥੇ ਰੱਖਿਆ ਗਿਆ ਹੈ, ਜਿਸ ਵਿੱਚ ਦੱਸਿਆ ਗਿਆ ਕਿ ਇਹਦੇ ਚਾਰ ਦਰਵਾਜ਼ੇ ਨੇ, ਚਾਰੋਂ ਸਾਈਡ ਬੁੰਗੇ ਬਣੇ ਹੋਏ ਨੇ। ਇਹਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਮਾਡਲ ਆਪ ਜੀ ਦੇ ਸਾਹਮਣੇ ਆ। ਇਸ ਪੈਲਸ ਦੇ ਇੱਕ ਸਾਈਡ ਲੌਬੀ ਬਣੀ ਹੋਈ ਹੈ, ਜਿਸ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਵਿਆਹ ਦਾ ਇੱਕ ਸੀਨ ਕ੍ਰੀਏਟ ਕੀਤਾ ਗਿਆ ਹੈ, ਜੋ ਕਿ ਬਹੁਤ ਹੀ ਸੋਹਣਾ ਲੱਗਦਾ ਹੈ ਵੇਖਣ ਵਿੱਚ। ਇਸ ਨੂੰ ਪੂਰਾ ਹੀ ਵਿਆਹ ਵਾਂਗੂ ਡਿਜ਼ਾਈਨ ਕਰਕੇ ਤਿਆਰ ਕੀਤਾ ਗਿਆ ਹੈ। ਇਸ ਮਹਿਲ ਦੇ ਆਲੇ ਦੁਆਲੇ ਇੰਨੀਆਂ ਖਿੜਕੀਆਂ ਬਣਾਈਆਂ ਗਈਆਂ ਹਨ ਕਿ ਇਹਨੂੰ ਹਵਾ ਮਹਿਲ ਵੀ ਕਿਹਾ ਜਾਂਦਾ ਹੈ। ਤੇ ਇਸ ਮਹਿਲ ਦੇ ਵਿੱਚ ਕੁਝ ਪੁਰਾਣੇ ਸਿੱਕੇ ਰੱਖੇ ਗਏ ਨੇ ਤੇ ਇੱਕ ਦਰਬਾਰ ਸਾਹਿਬ ਦੀ ਪੇਂਟਿੰਗ ਵੀ ਬਣਾ ਕੇ ਰੱਖੀ ਗਈ ਹੈ। ਤੇ ਇੱਕ ਤੁਸੀਂ ਕੋਹਿਨੂਰ ਹੀਰੇ ਬਾਰੇ ਤਾਂ ਸਾਰੇ ਜਾਣਦੇ ਹੀ ਹੋ, ਜੋ ਕਿ ਬਹੁਤ ਚਰਚਾ ਵਿੱਚ ਹੈ। ਇੱਥੇ ਕੋਹਿਨੂਰ ਹੀਰੇ ਦੀ ਨਕਲ ਦਾ ਹੀਰਾ ਇੱਕ ਇੱਥੇ ਰੱਖਿਆ ਗਿਆ ਹੈ ਤਾਂ ਕਿ ਦੇਖਣ ਵਿੱਚ ਸੋਹਣਾ ਲੱਗੇ। ਤੇ ਆਪ ਜੀ ਜਾਣਦੇ ਹੋ ਕਿ ਇਹ ਕੋਹਿਨੂਰ ਅਸਲੀ ਹੀਰਾ ਤਾਂ ਇੰਗਲੈਂਡ ਦੇ ਵਿੱਚ ਮੌਜੂਦ ਹੈ।
ਸੀੜੀਆਂ ਤੋਂ ਉੱਪਰ ਜਾਂਦੇ ਹੋਏ ਆਪ ਜੀ ਦੇਖੋਗੇ ਕਿ ਸੀੜੀਆਂ ਦੇ ਉੱਪਰ ਬਹੁਤ ਵਧੀਆ ਡਿਜ਼ਾਈਨਿੰਗ ਕੀਤੀ ਗਈ ਹੈ। ਦੇਖਣ ਵਿੱਚ ਇਹ ਸੀੜੀਆਂ ਤੇ ਉੱਪਰੋਂ ਕਾਫੀ ਸੋਹਣੀਆਂ ਲੱਗਦੀਆਂ ਹਨ। ਅਸੀਂ ਇੱਥੋਂ ਦੇ ਕੇਅਰ ਟੇਕਰ ਨਾਲ ਵੀ ਗੱਲ ਕੀਤੀ, ਉਹਨਾਂ ਦੱਸਿਆ ਸਾਨੂੰ ਸਾਰਾ ਕੁਝ।
ਅਠਾਰਾਂ ਸੌ ਅਠਾਰਾਂ ਤੋਂ ਲੈ ਕੇ ਅਠਾਰਾਂ ਸੌ ਸੈਂਤੀ ਤੱਕ ਮਹਾਰਾਜਾ ਰਣਜੀਤ ਸਿੰਘ ਇੱਥੇ ਰਹਿੰਦੇ ਰਹੇ। ਤਿੰਨ ਮਹੀਨੇ ਇੱਥੇ ਰਹਿੰਦੇ ਸੀ, ਨੌ ਮਹੀਨੇ ਲਾਹੌਰ ਰਹਿੰਦੇ ਸੀਗੇ। ਅਠਾਰਾਂ ਸੌ ਦੋ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ AMRITSAR 'ਤੇ ਕਬਜ਼ਾ ਕੀਤਾ, ਉਸ ਤੋਂ ਬਾਅਦ ਜਿਹੜਾ ਹੈਗਾ ਵਾ ਇਸ SummerPalce ਦੀ ਉਸਾਰੀ ਕਰਾਈ ਗਈ। ਅਜੀਜ਼ੁਦੀਨ, ਜੇਸਾ ਸਿੰਘ ਤੇ ਲਹਿਣਾ ਸਿੰਘ ਦੀ ਨਿਗਰਾਨੀ ਹੇਠ ਇਸ ਦੀ ਉਸਾਰੀ ਗਈ, ਜਿਸ ਦੀ ਲਗਭਗ ਉਸ ਸਮੇਂ ਦੀ ਕੀਮਤ ਦੋ ਲੱਖ ਚੌਦਾਂ ਹਜ਼ਾਰ ਰੁਪਈਆ ਉਸ ਸਮੇਂ ਦੀ ਕੋਸਟ ਆਈ ਸੀ।
ਇੱਥੇ ਮਹਾਰਾਜਾ ਰਣਜੀਤ ਸਿੰਘ ਦੇ ਸ਼ਸਤਰ ਵੀ ਰੱਖੇ ਗਏ ਹਨ, ਜਿੱਦਾਂ ਕਿ ਆਪ ਜੀ ਬੰਦੂਕਾਂ ਦੇਖ ਸਕਦੇ ਹੋ, ਤੀਰ ਕਮਾਨ ਵੀ ਇੱਥੇ ਪਏ ਨੇ। ਮਹਾਰਾਜਾ ਰਣਜੀਤ ਸਿੰਘ ਦੇ ਸਾਰੇ ਸ਼ਸਤਰਾਂ ਦੇ ਵਿੱਚੋਂ ਕਾਫੀ ਸ਼ਸਤਰ ਇੱਥੇ ਦਿਖਾਉਣ ਵਾਸਤੇ ਰੱਖੇ ਗਏ ਨੇ। ਇੱਕ ਪਾਸੇ ਮਹਾਰਾਜਾ ਰਣਜੀਤ ਸਿੰਘ ਨੂੰ ਬੈਠਿਆਂ ਦਿਖਾਇਆ ਗਿਆ ਹੈ ਤੇ ਨਾਲ ਹੀ ਇੱਕ ਸੇਵਾਦਾਰ ਛਤਰ ਲੈ ਕੇ ਉਹਨਾਂ ਦੇ ਕੋਲ ਖੜਾ ਹੈ। ਇਹ ਵੀ ਸੀਨ ਇੱਕ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ ਹੈ। ਸਾਹਮਣੇ ਵਾਲੀ ਜੋ ਵੀ ਬਿਲਡਿੰਗ ਤੁਸੀਂ ਦੇਖ ਰਹੇ ਹੋ, ਇਹ ਮਹਾਰਾਜਾ ਰਣਜੀਤ ਸਿੰਘ ਦੀ, ਜੇ ਉੱਥੇ ਬੈਠੇ ਹੀ ਸਾਰੇ ਪਾਸੇ ਝਾਤੀ ਮਾਰ ਲੈਂਦੇ ਸਨ। ਇਹਦੇ ਅੰਦਰ ਦਾ ਦ੍ਰਿਸ਼ ਦੇਖਣ ਵਿੱਚ ਬਹੁਤ ਵਧੀਆ ਲੱਗਦਾ ਹੈ। ਇੱਥੇ ਢਾਲ ਤੇ ਬੰਦੂਕਾਂ ਰੱਖੀਆਂ ਗਈਆਂ ਹਨ ਤੇ ਫੌਜ ਦਾ ਸਮਾਨ ਆਦਿ ਸਾਰਾ ਹੀ ਇੱਥੇ ਰੱਖਿਆ ਗਿਆ ਹੈ ਔਰ ਦਿਖਾਇਆ ਜਾਂਦਾ ਹੈ। ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਮਹਾਰਾਜਾ ਰਣਜੀਤ ਸਿੰਘ ਦੇ ਲਾਹੌਰ ਵਾਲੇ ਦਰਬਾਰ ਦੀ ਹੈ। ਉਹ ਇਸ ਕਰਕੇ ਇੱਥੇ ਤਸਵੀਰ ਲਗਾਈ ਗਈ ਹੈ ਤਾਂ ਕਿ ਆਪਾਂ ਨੂੰ ਦੇਖ ਕੇ ਪਤਾ ਲੱਗ ਸਕੇ ਕਿ ਲਾਹੌਰ ਵਾਲਾ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਕਿੱਦਾਂ ਦਾ ਬਣਿਆ ਹੋਇਆ ਸੀ। ਇਹ ਪੇਂਟਿੰਗਾਂ ਬਹੁਤ ਵਧੀਆ ਤਰੀਕੇ ਨਾਲ ਦਿਖਾਈਆਂ ਗਈਆਂ ਨੇ ਤੇ ਇੱਕ ਪਾਸੇ ਮਹਾਰਾਜਾ ਰਣਜੀਤ ਸਿੰਘ ਤੇ ਉਹਨਾਂ ਦੇ ਕੁਝ ਸਾਥੀ ਆਪਸ ਵਿੱਚ ਚਰਚਾ ਕਰਦੇ ਹੋਏ ਦਿਖਾਏ ਗਏ ਨੇ, ਜੋ ਕਿ ਬਹੁਤ ਹੀ ਸੋਹਣੀਆਂ ਤਸਵੀਰਾਂ ਬਣੀਆਂ ਹੋਈਆਂ ਨੇ। ਇਸ ਉੱਪਰ ਜਾ ਕੇ ਫਸਟ ਫਲੋਰ ਤੇ ਇੱਕ ਕਮਰੇ ਵਿੱਚ ਮਹਾਰਾਣੀ ਜਿੰਦਾ ਬੈਠੀ ਹੋਈ ਮੰਜੇ ਤੇ ਦਿਖਾਈ ਗਈ ਹੈ ਤੇ ਨਾਲ ਮਹਾਰਾਜਾ ਦਲੀਪ ਸਿੰਘ ਨੂੰ ਇੱਕ ਰਾਇਲ ਸਟੇਟਸ ਦੇ ਵਿੱਚ ਦਿਖਾਇਆ ਗਿਆ ਹੈ।
ਇਹ ਸਾਰੀ ਰਾਇਲ ਜੁਐਲਰੀ ਯੂਜ਼ ਕੀਤੀ ਗਈ ਹੈ ਔਰ ਹੁਣ ਤੱਕ ਇੱਥੇ ਕਾਫੀ ਟੂਰਿਸਟ ਆ ਕੇ ਦੇਖ ਗਏ ਨੇ, ਪਰ ਟੂਰਿਸਟ ਆ ਕੇ ਦੇਖ ਕੇ ਇਹ ਚੀਜ਼ ਬਹੁਤ ਵਾਰੀ ਕਹਿੰਦੇ ਨੇ ਕਿ ਅਸੀਂ ਇੱਥੋਂ ਨਾਲ ਦਾ ਮਹਿਲ ਅਜੇ ਤੱਕ ਕਿਤੇ ਨਹੀਂ ਵੇਖਿਆ। ਬਹੁਤ ਸੋਹਣੀਆਂ ਮਹਾਰਾਜਾ ਰਣਜੀਤ ਸਿੰਘ ਦੀਆਂ ਯਾਦਾਂ ਇੱਥੇ ਯਾਦਗਾਰੀ ਚੀਜ਼ਾਂ ਪਈਆਂ ਹੋਈਆਂ ਨੇ, ਜੋ ਆਪ ਜੀ ਆ ਕੇ ਵੇਖ ਸਕਦੇ ਹੋ। ਇਹ ਸੀ ਮਹਾਰਾਜਾ ਰਣਜੀਤ ਸਿੰਘ ਦਾ SummerPalce ਜੋ ਤੁਹਾਨੂੰ ਦਿਖਾਇਆ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ।